ਹੁਣ ਦੋਸਤੋ ਆਪਾਂ ਗੱਲ ਕਰਦੇ ਹਾਂ ਆਲੇ ਦੁਆਲੇ ਦੇ ਮਾਹੌਲ ਦੀ, ਕੈਨੇਡਾ ਦੇ ਮਾਹੌਲ ਦੀ। ਸੋ ਕੈਨੇਡਾ ਦੇ ਵਿੱਚ ਅੱਜ ਕੱਲ੍ਹ ਜਿਹੜਾ ਇਲੈਕਸ਼ਨ ਦਾ ਦੌਰ ਹੈ ਉਹ ਚੱਲ ਰਿਹਾ ਹੈ ਤੇ ਦੋਨੋਂ ਪਾਰਟੀਆਂ ਨੇ ਜਿਹੜੀਆਂ ਉਹ ਨੈਕ ਟੂ ਨੈਕ ਚੱਲ ਰਹੀਆਂ ਨੇ। ਦੋਨੋਂ ਲੀਡਰ ਪੀਅਰ ਪੋਲੀਵ ਤੇ ਮਾਰਕ ਕਾਰਨੀ, ਤੋਂ ਉਹ ਲੋਕਾਂ ਨੂੰ ਆਪਣੇ ਆਪਣੇ ਵਾਅਦੇ ਨੇ ਜਿਹੜੇ ਉਹ ਕਰ ਰਹੇ ਨੇ ਲੋਕਾਂ ਨਾਲ, ਉਹਨਾਂ ਨੂੰ ਆਪਣੇ ਆਪਣੇ ਪਲੇਟਫਾਰਮ ਨੇ ਜਿਹੜੇ ਉਹ ਦੱਸ ਰਹੇ ਨੇ। ਤੇ ਕਿਹਦੀ ਸਰਕਾਰ ਬਣੇਗੀ ਕਿਹਾ ਨਹੀਂ ਜਾ ਸਕਦਾ, ਇਹ ਤਾਂ ਪਬਲਿਕ ਤੇ ਡਿਪੈਂਡ ਕਰਦਾ ਹੈ। ਤਾਂ ਦੂਸਰੇ ਪਾਸੇ ਜਿਹੜੇ ਹਨ ਉਹ ਸਾਰੇ ਮੁੱਦੇ ਤਾਂ ਹੋਰ ਬਹੁਤ ਸਾਰੇ ਨੇ, ਉਹ ਜਿਹੜੇ ਹੈਗੇ ਉਹ ਹਾਈਲਾਈਟ ਹੁੰਦੇ ਨੇ ਪਰ ਘੱਟ ਮਾਤਰਾ ਦੇ ਵਿੱਚ। ਲੇਕਿਨ ਜਿਹੜਾ ਅਮਰੀਕਾ ਵੱਲੋਂ ਕੈਨੇਡਾ ਨੂੰ ਥ੍ਰੈਟ ਆ ਰਿਹਾ ਹੈ, ਟਰੰਪ ਦੀ ਜਿਹੜੀ ਸਰਕਾਰ ਬਣੀ ਆ ਉਹਦੇ ਵੱਲੋਂ, ਕਿ ਕਦੇ ਆ ਰਿਹਾ ਕਿ ਜਿਹੜਾ ਹੈਗਾ ਉਹ ਕੈਨੇਡਾ ਨੂੰ 51ਵੀਂ ਸਟੇਟ ਬਣਾ ਲਿਆ ਜਾਊਗਾ, ਕਦੇ ਜਿਹੜੀ ਹੈਗੀ ਉਹ ਟ੍ਰੇਡ ਵਾਰ, ਤਾਂ ਉਹਦਾ ਅਸਰ ਇੰਨਾ ਦਿਖਾਈ ਦਿੰਦਾ ਤੇ ਲੱਗਦਾ ਹੈ ਕਿ ਜਿਹੜੇ ਲੋਕ ਨੇ ਉਹ ਬਹੁਤ ਸਾਰੇ ਜੋਬਾਂ ਲੂਜ਼ ਕਰ ਜਾਣਗੇ, ਘਰ ਲੂਜ਼ ਕਰ ਜਾਣਗੇ। ਤੇ ਲੱਗਦਾ ਹੈ ਕਿ ਜਿਹੜੀ ਆਧੁਨਿਕ ਸਮੇਂ ਦੇ ਵਿੱਚ ਇਹ ਜਿਹੜੀ ਤੀਸਰੀ ਸੰਸਾਰ ਜੰਗ ਹੈ ਨਾ, ਇਹ ਬਿਜ਼ਨਸ ਨੂੰ ਲੈ ਕੇ ਕਿਸੇ ਦੀ ਆਰਥਿਕਤਾ ਨੂੰ ਤਬਾਹ ਕਰਨਾ, ਕਿਸੇ ਦੇਸ਼ ਨੂੰ ਆਪਣਾ ਗੁਲਾਮ ਬਣਾ ਲੈਣਾ, ਸੋ ਇਸ ਤਰ੍ਹਾਂ ਦੀ ਹੋਵੇਗੀ। ਤਾਂ ਇਹ ਵੀ ਲੱਗਦਾ ਹੈ ਕਿ ਇੱਕ ਜਿਹੜਾ ਨਵੀਂ ਤਰ੍ਹਾਂ ਦਾ ਕਹਿ ਲਓ ਨਵੀਂ ਤਰ੍ਹਾਂ ਦੀ ਬਸਤੀਵਾਦ ਹੈ ਉਹ ਜਿਹੜਾ ਦੁਨੀਆ ਦੇ ਵਿੱਚ ਫੈਲ ਰਿਹਾ ਹੈ। ਇਹਦਾ ਅੰਤ ਕੀ ਹੋਵੇਗਾ ਇਹ ਤਾਂ ਪਤਾ ਨਹੀਂ। ਤੇ ਦੂਸਰੇ ਪਾਸੇ ਜਿਹੜੀ ਸੰਸਾਰ ਦੇ ਵਿੱਚ ਜਿਹੜੀ ਟੈਨਸ਼ਨ ਹੈ ਉਹ ਵੀ ਵੱਧ ਰਹੀ ਹੈ ਤੇ ਯੂਕਰੇਨ ਤੇ ਰਸ਼ੀਆ ਦੀ ਜੰਗ ਹੈ ਜਿਹੜੀ ਉਹ ਨਹੀਂ ਰੁਕੀ। ਟਰੰਪ ਸਾਹਿਬ ਆਪਣੀਆਂ ਸ਼ਰਤਾਂ ਤੇ ਉਹਨੂੰ ਬੰਦ ਕਰਾਉਣੀਆਂ ਚਾਹੁੰਦੇ ਸੀ ਜਾਂ ਉਹਨਾਂ ਦੇ ਨੈਚੁਰਲ ਰਿਸੋਰਸਸ ਨੇ ਜਿਹੜੇ ਉਹਨਾਂ ਨੂੰ ਆਪ ਲੈਣਾ ਚਾਹੁੰਦੇ ਸੀ, ਜਾਂ ਮਤਲਬ ਕਿਸੇ ਬਹਾਨੇ ਨਾਲ ਉੱਥੇ ਆਪਣੀ ਮੌਜੂਦਗੀ ਜਾਂ ਉੱਥੇ ਆਪਣਾ ਕੋਈ ਫੌਜੀ ਅੱਡਾ ਬਣਾਉਣਾ ਚਾਹੁੰਦੇ ਸੀ ਤਾਂ ਕਿ ਅਮਰੀਕਾ ਜਿਹੜਾ ਹੈਗਾ ਉਹ ਰੂਸ ਅਤੇ ਚਾਈਨਾ ਤੇ ਆਪਣਾ ਜਿਹੜਾ ਉਹ ਨਜ਼ਰ ਰੱਖ ਸਕੇ। ਸੋ ਉਹ ਜਿਹੜਾ ਹੈਗਾ ਰਸ਼ੀਆ ਨੇ ਵੀ ਕੋਈ ਬਹੁਤਾ ਭਰਵਾਂ ਹੁੰਗਾਰਾ ਨਹੀਂ ਭਰਿਆ ਤੇ ਅਜੇ ਲੜਾਈ ਆ ਜਿਹੜੀ ਉਹ ਉਸੇ ਤਰ੍ਹਾਂ ਚੱਲ ਰਹੀ ਹੈ। ਤੇ ਉਧਰ ਚਾਈਨਾ ਵਾਲੀ ਸਾਈਡ ਤੇ ਜਿਹੜਾ Tariff War ਹੈ ਉਹ ਜਿਹੜੀ ਹੈਗੀ ਆ ਉਹ ਕਾਫੀ ਜਿਹੜਾ ਹੈਗਾ ਸੀਰੀਅਸ ਰੂਪ ਅਖਤਿਆਰ ਕਰਦੀ ਜਾ ਰਹੀ ਹੈ। ਚਾਈਨਾ ਨੇ ਮੁੜ ਕੇ 34% ਟੈਕਸ ਹੈ, ਮਾਫ ਕਰਨਾ Tariff ਹੈ, ਉਹ ਜਿਹੜਾ ਅਮਰੀਕਾ ਤੇ ਲਗਾ ਦਿੱਤਾ। ਤੇ ਹੁਣ ਜਦੋਂ ਮੈਂ ਪ੍ਰੋਗਰਾਮ ਦੇ ਰਿਹਾ ਤਾਂ ਟਰੰਪ ਸਾਹਿਬ ਨੇ ਉਹਨਾਂ ਨੂੰ ਡੈਡਲਾਈਨ ਦਿੱਤੀ ਹੈ ਕਿ ਜੇ ਤੁਸੀਂ ਇੰਨੀ ਇੰਨੀ ਤਰੀਕ ਤੱਕ ਜਿਹੜਾ ਇਹ Tariff ਨਾ ਹਟਾਇਆ ਤਾਂ ਮੈਂ 50% Tariff ਲਾ ਦੂੰਗਾ ਜਾਂ ਹੋਰ। ਤਾਂ ਦੂਸਰੇ ਪਾਸੇ ਜਿਹੜਾ ਸ਼ੇਅਰ ਬਾਜ਼ਾਰ ਹੈ ਉਹ ਬਹੁਤ ਬੁਰੀ ਤਰ੍ਹਾਂ ਡਿੱਗਿਆ ਤੇ ਇੰਨਾ ਡਿੱਗਿਆ ਹੈ ਕਿ ਦੁਨੀਆ ਦੀ ਪੂਰੀ ਜਿਹੜੀ ਆਰਥਿਕਤਾ ਹੈ ਉਹ ਖਤਰੇ ਦੇ ਵਿੱਚ ਪੈ ਗਈ ਹੈ।
ਲੋਕ ਜਿਨ੍ਹਾਂ ਨੇ ਸ਼ੇਅਰ ਬਾਜ਼ਾਰ ਦੇ ਵਿੱਚ ਪੈਸਾ ਲਾਇਆ ਹੋਇਆ ਸੀਗਾ, ਉਹ ਲੱਖਾਂ ਕਰੋੜਾਂ ਡਾਲਰ ਹੈ ਜਿਹੜਾ ਉਹ ਲੂਜ਼ ਕਰ ਚੁੱਕੇ ਨੇ। ਜਿਹੜੇ ਛੋਟੇ ਇਨਵੈਸਟਰ ਨੇ, ਉਹ ਬਹੁਤ ਪੈਸਾ ਲੂਜ਼ ਕਰ ਚੁੱਕੇ ਨੇ। ਸਾਰਾ ਜਿਹੜਾ ਸ਼ੇਅਰ ਬਾਜ਼ਾਰ ਆ, ਉਹ ਮੂਧੇ ਮੂੰਹ ਜਾ ਡਿੱਗਿਆ ਤੇ ਇਹਦੇ ਨਾਲ ਅਪਰੈਸ ਤਾਂ ਹੋਊਗੀ ਉਹ। ਉਧਰ ਅਮਰੀਕਾ ਦੇ ਵਿੱਚ ਜਿਹੜੀਆਂ ਗੌਰਮੈਂਟ ਦੀਆਂ ਜੌਬਸ ਨੇ, ਉਹ ਕੱਟ ਕੀਤੀਆਂ ਜਾ ਰਹੀਆਂ ਨੇ ਤੇ ਮਹਿੰਗਾਈ ਹੈ ਜਿਹੜੀ ਉਹ ਟੈਰਿਫ ਕਰਕੇ ਲਗਾਤਾਰ ਵੱਧ ਰਹੀ ਹੈ। ਦੁਨੀਆ ਦੇ ਵਿੱਚ ਜਿਹੜੀ ਟੈਨਸ਼ਨ ਹੈ, ਉਹ ਫੈਲਦੀ ਜਾ ਰਹੀ ਹੈ ਤੇ ਜਿਹੜੇ ਐਲਾਈ ਸੀਗੇ, ਕੰਟਰੀ ਇੱਕ ਦੂਸਰੇ ਨੂੰ ਸਹਿਯੋਗ ਕਰਦੇ ਸੀ, ਉਹ ਰਿਸ਼ਤੇ ਨਾਤੇ ਨੇ ਜਿਹੜੇ ਤਿੜਕ ਰਹੇ ਨੇ, ਟੁੱਟ ਰਹੇ ਨੇ ਤੇ ਭਵਿੱਖ ਕੀ ਹੋਵੇਗਾ ਇਹ ਪਤਾ ਨਹੀਂ। ਉਧਰ ਜਿਹੜਾ ਹੈਗਾ ਉਹ ਅਮਰੀਕਾ ਜਿਹੜਾ ਹੈਗਾ ਈਰਾਨ ਨੂੰ ਵੀ ਧਮਕੀਆਂ ਦੇ ਰਿਹਾ ਹੈ। ਪਤਾ ਲੱਗਿਆ ਕਿ ਉੱਥੇ ਵੀ ਡਿਗੋ ਗਾਰਸੀਆ ਦੇ ਵਿੱਚ ਇਹਨਾਂ ਨੇ ਆਪਣੇ ਕੁਛ ਜਿਹੜੇ ਬੌਂਬਰ ਨੇ ਉਹ ਸੈੱਟ ਕੀਤੇ ਨੇ, ਕੋਈ ਇਸ ਤਰ੍ਹਾਂ ਦੇ ਖਤਰਨਾਕ ਹਥਿਆਰ ਨੇ ਜਿਹੜੇ ਉੱਥੇ ਲਗਾਏ ਗਏ ਨੇ ਤਾਂ ਕਿ ਜੇ ਲੋੜ ਪਈ ਉਹ 'ਤੇ ਹਮਲਾ ਕਰਨੀ ਤਾਂ ਹਮਲਾ ਵੀ ਕੀਤਾ ਜਾ ਸਕੇ। ਤੇ ਜੇ ਈਰਾਨ ਤੇ ਹਮਲਾ ਹੁੰਦਾ ਹੈ ਤਾਂ ਉਹਦੇ ਨਤੀਜੇ ਕੀ ਨਿਕਲਣਗੇ? ਜੇ ਚਾਈਨਾ ਦੀ ਤੇ ਰਸ਼ੀਆ ਦਾ ਤਣਾਅ ਜਿਹੜਾ ਵੱਧ ਜਾਂਦਾ, ਉਹਦੇ ਨਤੀਜੇ ਕੀ ਨਿਕਲਣਗੇ? ਅਜੇ ਇੱਧਰ ਜਿਹੜਾ ਹੈਗਾ ਆਪਣੇ ਫਲਸਤੀਨ ਤੇ ਜਿਹੜੀ ਇਜ਼ਰਾਈਲ ਦੀ ਜੰਗ ਹੈ, ਉਹਦੇ ਵਿੱਚ ਵੀ ਗੱਲ ਆਈ ਸੀ ਕਿ ਉਹ ਰੁਕ ਜਾਵੇਗੀ, ਟਰੰਪ ਸਾਹਿਬ ਉਹਨੂੰ ਰੋਕ ਦੇਣਗੇ, ਲੇਕਿਨ ਉਹ ਵੀ ਅਜੇ ਤੱਕ ਨਹੀਂ ਰੁਕੀ। ਅਜੇ ਵੀ ਜਿਹੜੇ ਹਮਲੇ ਨੇ ਉਸੇ ਤਰ੍ਹਾਂ ਹੋ ਰਹੇ ਨੇ। ਸੋ ਇਹ ਜਿਹੜੀ ਪੂਰੀ ਦੁਨੀਆ ਜਿਹੜੀ ਤਣਾਅ ਦੇ ਵਿੱਚ ਹੈ, ਕੀ ਜਿਹੜਾ ਅਮਰੀਕਾ ਹੈਗਾ ਉਹ ਜਿਸ ਤਰ੍ਹਾਂ ਦੇ ਸੰਬੰਧ ਬਣਾ ਰਿਹਾ, ਕੀ ਉਹ ਜਿਹੜਾ ਹੈਗਾ ਆਈਸੋਲੇਟਡ ਹੋ ਜਾਏਗਾ? ਕੀ ਯੂਰਪ ਦਾ ਸਹਿਯੋਗ ਉਸ ਨੂੰ ਮਿਲਣੋਂ ਹਟ ਜਾਏਗਾ? ਕੀ ਜਿਹੜੇ ਆਪਣੇ ਨਜ਼ਦੀਕੀ ਕੰਟਰੀ ਨੇ, ਜਿਸ ਤਰ੍ਹਾਂ ਮੈਕਸੀਕੋ ਹੈਗਾ, ਕੈਨੇਡਾ ਹੈਗਾ, ਕੀ ਉਹਦੇ ਨਾਲ ਵਿਗੜ ਜਾਣਗੇ? ਬਿਲਕੁਲ ਇਕੱਲਾ ਰਹਿ ਜਾਏਗਾ ਉਹ? ਤੇ ਜੇ ਇਸ ਤਰ੍ਹਾਂ ਹੁੰਦਾ ਹੈ, ਕੀ ਜਿਹੜਾ ਦੁਨੀਆ ਦਾ ਝੁਕਾਅ ਹੈ ਉਹ ਚਾਈਨਾ ਵੱਲ ਤਾਂ ਨਹੀਂ ਹੋ ਜਾਏਗਾ? ਠੀਕ ਹੈ, ਕਿਉਂਕਿ ਜਿਹੜੀ ਪਾਵਰ ਸ਼ਿਫਟ ਤਾਂ ਨਹੀਂ ਹੋ ਜਾਏਗੀ? ਤੇ ਜਿਹੜੇ ਲੋਕ ਮਤਲਬ ਇਹ ਕਹਿੰਦੇ ਸੀ ਕਿ ਜਿਹੜੀ ਪਾਵਰ ਹੈ ਉਹ ਏਸ਼ੀਆ 'ਚ ਜਾਏਗੀ, ਤਾਂ ਜਿਸ ਤਰ੍ਹਾਂ ਜਿਹੜੀ ਮੈਨੂਫੈਕਚਰਿੰਗ ਚਾਈਨਾ ਦੇ ਵਿੱਚ ਹੈਗੀ ਆ, ਤੁਸੀਂ ਕੋਈ ਵੀ ਦੁਨੀਆ ਦਾ ਇਹੋ ਜਿਹਾ ਸਟੋਰ ਨਹੀਂ ਲੱਭ ਸਕਦੇ ਜਿੱਥੇ ਮੇਡ ਇਨ ਚਾਈਨਾ ਸਮਾਨ ਨਾ ਪਿਆ ਹੋਵੇ। ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈਗਾ ਉਹ ਚਾਈਨੀਜ਼ ਸਮਾਨ ਪਿਆ ਹੈ। ਤਾਂ ਅਮਰੀਕਨ ਸਮਾਨ ਤਾਂ ਤੁਹਾਨੂੰ ਬਹੁਤ ਘੱਟ ਮਿਲੇਗਾ। ਅਮਰੀਕਾ ਨੇ ਤਾਂ ਜ਼ਿਆਦਾ ਜ਼ੋਰ ਹਥਿਆਰ ਬਣਾਉਣ ਜਾਂ ਕਾਰਾਂ ਬਣਾਉਣ ਤੇ ਹੀ ਦਿੱਤਾ ਹੈ ਨਾ, ਤੇ ਉਹ ਤੁਹਾਨੂੰ ਇੰਨਾ ਨਹੀਂ ਮਿਲੇਗਾ। ਲੇਕਿਨ ਜਿਹੜਾ ਚਾਈਨਾ ਦਾ ਸਮਾਨ ਹੈ, ਉਹ ਤਾਂ ਜਿਹੜੇ ਉਹਦੇ ਦੁਸ਼ਮਣ ਦੇਸ਼ ਨੇ ਉੱਥੇ ਵੀ ਵੱਧ ਚੜ੍ਹ ਕੇ ਵਿਕ ਰਿਹਾ ਹੈ। ਭਾਰਤ ਦੇ ਵਿੱਚ ਦੇਖ ਲਓ ਕਿੰਨਾ ਵਿਕ ਰਿਹਾ ਹੈ, ਭਾਵੇਂ ਕੋਈ ਉਹ ਫੋਨ ਦੇ ਇਕਵਿਪਮੈਂਟਸ ਹੈਗੇ ਨੇ, ਫੋਨ ਦੇ ਮਤਲਬ ਪਾਰਟ ਹੈਗੇ ਨੇ, ਕਾਰਾਂ ਦੇ ਪਾਰਟ ਨੇ, ਮਤਲਬ ਕਿ ਕੋਈ ਖੇਤਰ, ਸ਼ੂਅ ਨੇ, ਕੱਪੜੇ ਨੇ, ਕੋਈ ਵੀ ਤੁਸੀਂ ਲਾਈਨ ਚੱਕ ਲਓ, ਹਰ ਜਗ੍ਹਾ ਜਿਹੜਾ ਹੈਗਾ ਉਹ ਚਾਈਨਾ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ ਔਰ ਦੁਨੀਆ ਦੇ ਬਹੁਤ ਸਾਰੇ ਦੇਸ਼ ਉਹਦੇ ਕਰਜ਼ੇ ਹੇਠ ਨੇ, ਜਿਹਦੇ ਵਿੱਚ ਅਮਰੀਕਾ ਵੀ ਹੈ। ਤੋ ਹੁਣ ਪਤਾ ਨਹੀਂ ਕਿ ਜੇ ਮਤਲਬ ਅਮਰੀਕਾ ਇਸ ਤਰ੍ਹਾਂ ਕਰਦਾ ਹੈ ਤਾਂ ਕਿਤੇ ਦੁਨੀਆ ਹੈਗੀ ਜਿਹੜੀ ਉਹ ਚਾਈਨਾ ਵੱਲ ਤੋਂ ਨੂੰ ਤਾਂ ਨਹੀਂ ਝੁਕਾਅ ਕਰ ਲੇਗੀ, ਉਹਦਾ ਹੀ ਸਮਾਨ ਤਾਂ ਨਹੀਂ ਲੈਣ ਲੱਗ ਜਾਏਗੀ ਤੇ ਅਮਰੀਕਾ ਨੂੰ ਉਹ ਕਹੇਗੀ ਭਾਈ ਜੇ ਤੁਸੀਂ ਸਾਡੇ ਤੇ ਟੈਰਿਫ ਲਾਉਂਦੇ ਹੋ ਤਾਂ ਅਸੀਂ ਤੁਹਾਡਾ ਸਮਾਨ ਨਹੀਂ ਲੈਣਾ। ਸੋ ਇਸ ਤਰ੍ਹਾਂ ਵੀ ਹੋ ਸਕਦਾ ਹੈ। ਤੇ ਜੇ ਇਸ ਤਰ੍ਹਾਂ ਹੁੰਦਾ ਹੈ ਤਾਂ ਬੁਖਲਾਹਟ ਦੇ ਵਿੱਚ, ਕਿਉਂਕਿ ਉਹ ਤਾਂ ਗ੍ਰੇਟ ਬਣਾਉਣਾ ਚਾਹੁੰਦੇ ਸੀ ਅਮਰੀਕਾ ਨੂੰ, ਤੇ ਜੇ ਅਮਰੀਕਾ ਦੇ ਹਾਲਾਤ ਉਦੋਂ ਵੀ ਖਰਾਬ ਹੋ ਜਾਂਦੇ ਨੇ, ਹੋਰ ਵੀ ਖਰਾਬ ਹੋ ਜਾਂਦੇ ਨੇ, ਤਾਂ ਫਿਰ ਬੁਖਲਾਹਟ ਦੇ ਵਿੱਚ ਕੀ ਕਿਸੇ ਦੇਸ਼ ਤੇ ਹਮਲਾ ਕਰੇਗਾ ਦੁਨੀਆ ਦਾ ਧਿਆਨ ਹੈ ਜਿਹੜਾ ਡਾਈਵਰਟ ਕਰਨ ਲਈ, ਜਾਂ ਉਹ ਕਿਸੇ ਉੱਠ ਰਹੀ ਉੱਭਰ ਰਹੀ ਤਾਕਤ ਨੂੰ ਦਬਾਉਣ ਦੀ ਕੋਸ਼ਿਸ਼ ਕਰੇਗਾ, ਜਿਸ ਤਰ੍ਹਾਂ ਪਹਿਲਾਂ ਜਿਹੜਾ ਹੈਗਾ ਉਹਨੇ ਰਸ਼ੀਆ ਨਾਲ ਕੀਤਾ। ਤੋ ਰਸ਼ੀਆ ਇਸੇ ਕਰਕੇ ਉਸ ਤੇ ਬਲੀਵ ਨਹੀਂ ਕਰਦਾ। ਰਸ਼ੀਆ ਦੇ ਟੁਕੜੇ ਕਰਵਾਉਣ ਵਾਲਾ ਕੌਣ ਹੈ, ਰਸ਼ੀਆ ਨੂੰ ਥੱਲੇ ਸੁੱਟਣ ਵਾਲਾ ਕੌਣ ਹੈ? ਉਹ ਅਮਰੀਕਾ ਹੀ ਹੈ। ਸੋ ਇਸ ਕਰਕੇ ਅਮਰੀਕਾ ਵੀ ਉਹਦੇ ਤੇ ਯਕੀਨ ਨਹੀਂ ਕਰਦਾ। ਰਸ਼ੀਆ ਨੂੰ ਇਹ ਵੀ ਪਤਾ ਹੈ ਕਿ ਜੇ ਅਮਰੀਕਾ ਇੱਥੇ ਆ ਕੇ ਬੈਠ ਗਿਆ ਤਾਂ ਇਸਨੇ ਮੈਨੂੰ ਤਾਂ ਕਦੇ ਉੱਠਣੇ ਨਹੀਂ ਦੇਣਾ, ਤੇ ਲੇਕਿਨ ਮੇਰੇ ਜਿਹੜੇ ਸੰਬੰਧ ਨੇ ਉਹ ਦੂਸਰਿਆਂ ਨਾਲੋਂ ਹਟ ਜਾਣਗੇ। ਜਿਉਂ ਹੀ ਮੈਂ ਕਮਜ਼ੋਰ ਪਿਆ ਤੇ ਇਹਨਾਂ ਨੇ ਸਾਨੂੰ ਵੀ ਨੱਪ ਲੈਣਾ ਹੈ। ਸੋ ਇਸ ਤਰ੍ਹਾਂ ਜਿਹੜੇ ਹੈਗੀ ਆ ਉਹ ਦੁਨੀਆ ਦੀ ਪੋਲਿਟਿਕਸ ਹੈ ਜਿਹੜੀ ਉਹ ਚੱਲ ਰਹੀ ਹੈ। ਤੇ ਦੂਸਰੇ ਪਾਸੇ ਜਿਹੜਾ ਮੌਸਮ ਹੈ ਉਹ ਲਗਾਤਾਰ ਆਪਣੇ ਤੇਵਰ ਬਦਲ ਰਿਹਾ ਹੈ। ਤੇ ਇੱਕ ਤਾਂ ਮਨੁੱਖ ਮਨੁੱਖ ਨੂੰ ਮਤਲਬ ਇਸ ਤਰ੍ਹਾਂ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੇ ਦੂਸਰੇ ਪਾਸੇ ਜਿਹੜਾ ਸੀ ਉਹ ਕੁਦਰਤ ਨਾਲੋਂ ਟੁੱਟ ਕੇ ਕੁਦਰਤ ਦੇ ਖਿਲਾਫ ਜਿਹੜਾ ਕੁਛ ਕਰ ਰਹੇ ਹੋ, ਤੇ ਵਾਤਾਵਰਨ ਜਿਹੜਾ ਇੰਨਾ ਖਰਾਬ ਹੋ ਰਿਹਾ। ਤੇ ਇੱਥੇ ਸਾਡੇ ਕੈਨੇਡਾ ਦੇ ਵਿੱਚ ਮੈਂ ਗੱਲ ਕਰਾਂ ਤਾਂ ਇੱਕ ਦਿਨ ਟੈਂਪਰੇਚਰ ਹੈ ਜਿਹੜਾ 18 ਡਿਗਰੀ ਹੁੰਦਾ ਤੇ ਦੂਸਰੇ ਦਿਨ -4 ਤੇ ਚਲੇ ਜਾਂਦਾ। ਹਵਾਵਾਂ ਇੰਨੀ ਤੇਜ਼ ਚੱਲਦੀਆਂ ਨੇ ਕਿ ਬੰਦੇ ਦਾ ਤੁਰਨਾ ਮੁਹਾਲ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੈਦਰ ਨੂੰ ਲੈ ਕੇ ਕੀ ਹੋਵੇਗਾ ਕੋਈ ਪਤਾ ਨਹੀਂ। ਤੋਂ ਵੱਡੇ ਵੱਡੇ ਜਿਹੜੇ ਆਈਸਬਰਗ ਨੇ ਉਹ ਪਿਘਲ ਰਹੇ ਨੇ, ਵੱਡੇ ਵੱਡੀਆਂ ਜਿਹੜੀਆਂ ਚੋਟੀਆਂ ਨੇ ਪਹਾੜਾਂ ਦੀਆਂ ਉਹਨਾਂ ਤੋਂ ਜਿਹੜੀ ਬਰਫ਼ ਹੈ ਉਹ ਦਰਿਆਵਾਂ ਦੇ ਵਿੱਚ ਆ ਰਹੀ ਹੈ। ਜਿਹੜਾ ਸਮੁੰਦਰੀ ਸਤ੍ਹਾ ਹੈ ਉਹ ਲਗਾਤਾਰ ਉੱਪਰ ਉੱਪਰ ਵੱਲ ਨੂੰ ਆ ਰਹੀ ਹੈ। ਤੇ ਕਹਿੰਦੇ ਨੇ ਕਿ ਆਉਣ ਵਾਲੇ 100 ਸਾਲਾਂ ਵਿੱਚ 300 ਸ਼ਹਿਰ ਹੈ ਜਿਹੜਾ ਉਹ ਪਾਣੀ ਵਿੱਚ ਡੁੱਬ ਜਾਏਗਾ, ਤੇ ਵੱਡੇ ਵੱਡੇ ਜਿਹੜੇ ਡੈਮ ਨੇ ਉਹਨਾਂ ਦੇ ਟੁੱਟਣ ਦਾ ਡਰ ਹੈ ਬਣਿਆ ਹੋਇਆ। ਸੋ ਕੀ ਹੈ ਜਿਹੜਾ ਉਹ ਦੁਨੀਆ ਦਾ ਹਸ਼ਰ ਹੋਵੇਗਾ ਇਹ ਪਤਾ ਨਹੀਂ। ਤਾਂ ਬਹੁਤ ਮੌਸਮ ਹੈ ਜਿਹੜਾ ਉਹ ਲਗਾਤਾਰ ਜਿਹੜਾ ਮਿਜ਼ਾਜ ਹੈ ਜੋ ਬਦਲ ਰਿਹਾ ਹੈ, ਤੇ ਲੇਕਿਨ ਜਿਹੜੇ ਲੀਡਰ ਨੇ ਉਹਨਾਂ ਦੇ ਵਿੱਚ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਦੌੜ ਹੈ ਜਿਹੜੀ ਉਹ ਲੱਗੀ ਹੋਈ ਹੈ। ਸੋ ਕੈਨੇਡਾ ਦਾ ਭਵਿੱਖ ਹੈ ਇਹਦਾ ਅਜੇ ਕੋਈ ਪਤਾ ਨਹੀਂ। ਤੇ 28 ਅਪ੍ਰੈਲ ਨੂੰ ਜਿਹੜੀਆਂ ਇੱਥੇ ਵੋਟਾਂ ਪੈਣਗੀਆਂ ਤੇ ਜਿਹੜਾ ਪ੍ਰਾਈਮ ਮਿਨਿਸਟਰ ਬਣੇਗਾ ਸਭ ਤੋਂ ਪਹਿਲਾਂ ਤਾਂ ਉਹਦੇ ਲਈ ਇਹ ਚੁਣੌਤੀ ਹੋਵੇਗੀ ਕਿ ਉਹ ਅਮਰੀਕਾ ਨਾਲ ਕਿਵੇਂ ਸਿੱਝਦਾ ਹੈ, ਤੇ ਜਿਹੜੀ ਇਹ ਟ੍ਰੇਡ ਵਾਰ ਜਾਂ Tariff War ਹੈ ਤੇ ਉਹਦੇ ਵਿੱਚੋਂ ਕਿਵੇਂ ਕੱਢਦਾ ਹੈ, ਕਿ ਜਿਹੜਾ ਕੈਨੇਡਾ ਹੈਗਾ ਉਹ ਇੱਕ ਇੰਡੀਪੈਂਡੈਂਟ ਕੰਟਰੀ ਦੇ ਤੌਰ ਤੇ ਆਪਣੇ ਆਪ ਨੂੰ ਸਥਾਪਿਤ ਕਰ ਸਕੇਗਾ, ਕਿਉਂਕਿ ਜੇ ਉਹਨੇ ਆਪਣੇ ਆਪ ਨੂੰ ਸਥਾਪਿਤ ਕਰਨਾ, ਉਹਨੂੰ ਆਪਣੇ ਪੈਰਾਂ ਤੇ ਖੜ੍ਹਾ ਹੋਣਾ ਪਵੇਗਾ। ਉਹਨੂੰ ਆਪਣੀ ਮਿਲਟਰੀ ਤਾਕਤ ਹੈ ਜਿਹੜੀ ਉਹ ਸਟਰੋਂਗ ਕਰਨੀ ਪਵੇਗੀ, ਤਾਂ ਕਿ ਜਿਹੜੇ ਲੋਕ ਨੇ ਉਹ 'ਤੇ ਹਮਲਾ ਕਰਕੇ ਉਸ ਨੂੰ ਦੱਬ ਨਾ ਲੈਣ। ਅਮਰੀਕਾ ਵੀ ਦੱਬ ਸਕਦਾ ਹੈ, ਰਸ਼ੀਆ ਵੀ ਦੱਬ ਸਕਦਾ ਹੈ, ਜਾਂ ਹੋਰ ਕੋਈ ਕੰਟਰੀ ਹੈ ਉਹ ਵੀ ਉਸ 'ਤੇ ਅਟੈਕ ਕਰ ਸਕਦਾ ਹੈ। ਅਤੇ ਦੂਸਰਾ ਹੈਗਾ ਕਿ ਉਹਨੂੰ ਆਪਣੀਆਂ ਕਾਰਾਂ ਬਣਾਉਣੀਆਂ, ਆਪਣਾ ਸਮਾਨ ਬਣਾਉਣਾ, ਆਪਣਾ ਮੈਨੂਫੈਕਚਰਿੰਗ ਕਰਨੀ, ਤੋਂ ਆਪਣੀ ਜਿਹੜੇ ਨੈਚੁਰਲ ਰਿਸੋਰਸਸ ਨੇ ਉਹਨਾਂ ਨੂੰ ਸਾਂਭਣਾ। ਜਿਵੇਂ ਕਹਿ ਲਓ ਕਿ ਅਮਰੀਕਾ ਲੰਬੇ ਸਮੇਂ ਤੋਂ ਇਹਨਾਂ ਦਾ ਜਿਹੜਾ ਤੇਲ ਹੈ, ਕੱਚਾ ਤੇਲ, ਉਹ ਜਿਹੜਾ ਹੈ ਗੈਸ ਪਾਈਪਲਾਈਨ ਰਾਹੀਂ ਉਹ ਸਾਰਾ ਅਮਰੀਕਾ ਮੰਗਾ ਰਿਹਾ, ਤਾਂ ਉਹ ਲੈ ਕੇ ਕੌਡੀਆਂ ਦੇ ਭਾਅ ਅਤੇ ਉੱਥੋਂ ਜਿਹੜੀ ਹੈਗੀ ਆ ਰਿਫਾਈਨ ਕਰਕੇ ਅਤੇ ਇਹਨਾਂ ਨੂੰ ਉਹ ਡਬਲ ਟ੍ਰਿਪਲ ਪਤਾ ਨਹੀਂ ਕਿੰਨੀ ਪ੍ਰਾਈਸ 'ਤੇ ਵੇਚ ਰਿਹਾ। ਤਾਂ ਇਸੇ ਤਰ੍ਹਾਂ ਜਿਹੜੀ ਇਹਨਾਂ ਦੀ ਬਿਜਲੀ ਹੈ ਉਹ ਜਿਹੜੀ ਹੈਗੀ ਆ ਉਹ ਤਿੰਨ ਚਾਰ, ਚਾਰ ਪੰਜ ਸਟੇਟਾਂ ਨੂੰ ਜਾ ਰਹੀ ਹੈ। ਅਮਰੀਕਾ 'ਚ ਬਿਜਲੀ ਵੀ ਇਹਨਾਂ ਦੀ ਵਰਤ ਰਿਹਾ ਅਤੇ ਨਾਲ ਧਮਕੀਆਂ ਵੀ ਦੇ ਰਿਹਾ ਕਿ ਤੁਸੀਂ ਇਹਨੂੰ ਨਹੀਂ ਇਸ ਤਰ੍ਹਾਂ ਬੰਦ ਕਰ ਸਕਦੇ, ਤੁਸੀਂ ਇਹਦੇ 'ਤੇ ਨਹੀਂ ਟੈਰਿਫ ਲਾ ਸਕਦੇ। ਅਮਰੀਕਾ ਜੋ ਕੁਛ ਮਰਜ਼ੀ ਕਰ ਸਕਦਾ, ਲੇਕਿਨ ਹੋਰ ਕੋਈ ਕੰਟਰੀ ਨਹੀਂ ਕਰ ਸਕਦਾ। ਅਮਰੀਕਾ ਨਿਊਕਲੀਅਰ ਵੈਪਨ ਬਣਾਏ, ਕੋਈ ਗੱਲ ਨਹੀਂ, ਉਹਦੇ ਕੋਲ ਕਿੰਨੇ ਨੇ, ਸਾਰੀ ਦੁਨੀਆ ਨਾਲੋਂ ਵੱਧ ਉਹਦੇ ਕੋਲ ਨੇ, ਲੇਕਿਨ ਹੋਰ ਕੋਈ ਕੰਟਰੀ ਕਿਉਂ ਬਣਾਏ? ਅਤੇ ਉਹ ਨਹੀਂ ਚਾਹੁੰਦਾ। ਉਹ ਚਾਹੁੰਦਾ ਮਤਲਬ ਜਿੱਦਾਂ ਇੱਕ ਥਾਣੇਦਾਰ ਵਾਂਗੂ, ਮਤਲਬ ਜਿਹੜਾ ਹੈਗਾ ਉਹਦਾ ਜਿਹੜਾ ਬਿਹੇਵੀਅਰ ਹੈ, ਵਰਤਾਅ ਹੈ, ਸੋ ਇਸ ਤਰ੍ਹਾਂ ਕਰਦਾ। ਸੋ ਜਿਹੜਾ ਆਉਣ ਵਾਲਾ ਸਮਾਂ ਉਹ ਚੁਣੌਤੀਆਂ ਭਰਿਆ ਹੈਗਾ। ਅਤੇ ਸਾਡੇ ਜਿਹੜਾ ਹੈਗਾ ਇੱਥੇ ਟੋਰਾਂਟੋ ਦੇ ਵਿੱਚ ਉਹ ਜਿਹੜੀ ਸਖਤੀ ਹੈ ਉਹ ਇਮੀਗ੍ਰਾਂਟਸ 'ਤੇ ਦਿਨੋਂ ਦਿਨ ਹੁੰਦੀ ਜਾ ਰਹੀ ਹੈ। ਜੋਬਾਂ ਮਤਲਬ ਲੋਕ ਲੂਜ਼ ਕਰ ਰਹੇ ਨੇ, ਘਰਾਂ ਦੇ ਜਿਨ੍ਹਾਂ ਨੇ ਘਰਾਂ 'ਚ ਇਨਵੈਸਟਮੈਂਟ ਕੀਤੀ ਹੋਈ ਹੈ, ਤਾਂ ਉਹਨਾਂ ਲਈ ਜਿਹੜਾ ਹਾਲਾਤ ਹੈ ਉਹ ਬੜੇ ਖਤਰਨਾਕ ਆ ਰਹੇ ਨੇ। ਅਤੇ ਜਿਹੜੇ ਲੋਕ ਟਰੱਕਿੰਗ ਦੇ ਖੇਤਰ ਦੇ ਵਿੱਚ ਸੀਗੇ, ਉਹਨਾਂ ਦੀਆਂ ਆਪਣੀਆਂ ਟਰਾਂਸਪੋਰਟਾਂ ਸੀਗੀਆਂ ਜਾਂ ਉਹ ਕੰਮ ਕਰਦੇ ਸੀ, ਤਾਂ ਉਹ ਲੱਗਦਾ ਕਿ ਜੇ ਹੁਣ ਆਹ ਜਿਹੜੀ ਟ੍ਰੇਡ ਵਾਰ ਚੱਲ ਰਹੀ ਹੈ ਤੇ ਇਹਦੇ ਵਿੱਚ ਜਿਹੜੀ ਟਰੱਕਿੰਗ ਇੰਡਸਟਰੀ ਉਹ ਬੁਰੀ ਤਰ੍ਹਾਂ ਫੇਲ ਹੋ ਜਾਏਗੀ, ਕਿਉਂਕਿ ਸਮਾਨ ਹੈ ਜਿਹੜਾ ਉਹ ਉੱਧਰ ਨੂੰ ਨਹੀਂ ਜਾਏਗਾ। ਸੋ ਉਹਨਾਂ ਦਾ ਕੀ ਬਣੇਗਾ ਕੋਈ ਪਤਾ ਨਹੀਂ। ਉਹ ਜੇ ਘਰ ਲੂਜ਼ ਕਰਦੇ ਨੇ ਤਾਂ ਉਹਨਾਂ ਦੇ ਸੋਰਸ ਆਫ ਇਨਕਮ ਕੀ ਹੋਣਗੇ, ਉਹਨਾਂ ਦੇ ਬੱਚੇ ਕਿੱਥੇ ਪੜ੍ਹਨਗੇ, ਕੀ ਹੋਰ ਅਪਰੈਸਟ ਫੈਲ ਜਾਏਗੀ, ਕ੍ਰਾਈਮ ਵੱਧ ਜਾਏਗਾ, ਕੀ ਅਮਰੀਕਾ ਦੇ ਵਿੱਚ ਜਿਸ ਤਰ੍ਹਾਂ ਦਿਖਾਵੇ ਹੋ ਰਹੇ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਸੜਕਾਂ 'ਤੇ ਨਿਕਲ ਆਏ, ਕੀ ਉੱਥੇ ਕੋਈ ਸਿਵਲ ਵਾਰ ਹੈ ਜਿਹੜੀ ਉਹ ਸ਼ੁਰੂ ਹੋ ਜਾਏਗੀ? ਸੋ ਇਹ ਜਿਹੜਾ ਹੈਗਾ ਉਹ ਹਾਲਾਤ ਖਰਾਬ ਨੇ। ਹਾਲਾਤ ਤਾਂ ਵੈਸੇ ਇੰਡੀਆ ਦੇ ਵੀ ਖਰਾਬ ਨੇ, ਅਤੇ ਜਿੱਥੇ ਜਿਹੜਾ ਧਾਰਮਿਕ ਜਨੂੰਨ ਹੈ ਉਹ ਲਗਾਤਾਰ ਪਨਪਦਾ ਜਾ ਰਿਹਾ, ਜਿੱਥੇ ਮਤਲਬ ਦੂਸਰੀਆਂ ਘੱਟ ਗਿਣਤੀ ਜਿਹਨੂੰ ਦਬਾਇਆ ਜਾ ਰਿਹਾ, ਉਹਨਾਂ ਦੇ ਖਿਲਾਫ ਜਿਹੜੇ ਕਾਨੂੰਨ ਨੇ ਉਹ ਪਾਸ ਹੋ ਰਹੇ ਨੇ, ਅਤੇ ਉਹਨਾਂ ਦੀਆਂ ਜਿਹੜੀਆਂ ਧਾਰਮਿਕ ਸਥਾਨ ਨੇ ਉਹਨਾਂ 'ਤੇ ਕਬਜ਼ੇ ਕਰਨੇ ਜਾਂ ਉਹਨਾਂ ਨੂੰ ਡਰਾਉਣਾ ਜਾਂ ਮਤਲਬ ਦੰਗਿਆਂ ਦਾ ਮਾਹੌਲ ਪੈਦਾ ਕਰਨਾ, ਤਾਂ ਉੱਥੇ ਵੀ ਇਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ। ਦੁਨੀਆ ਕਿੱਧਰ ਨੂੰ ਜਾ ਰਹੀ ਹੈ ਮੈਨੂੰ ਸਮਝ ਨਹੀਂ ਆਉਂਦੀ, ਮੇਰੀ ਤਾਂ ਸਮਝ ਤੋਂ ਬਾਹਰ ਹੈ ਕਿ ਹੋਣਾ ਇਹ ਚਾਹੀਦਾ ਸੀ ਕਿ ਗਲੋਬਲਾਈਜੇਸ਼ਨ ਦਾ ਜ਼ਮਾਨਾ ਹੈਗਾ ਅਤੇ ਹੋਣਾ ਤਾਂ ਇਹ ਚਾਹੀਦਾ ਸੀ ਕਿ ਮਨੁੱਖ ਹੈ ਜਿਹੜਾ ਮੋਰ ਐਜੂਕੇਟਡ ਹੋਵੇ, ਤਾਂ ਪੂਰੀ ਦੁਨੀਆ ਦੇ ਵਿੱਚ ਉਹ ਖੁੱਲ੍ਹੇਆਮ ਟਰੈਵਲ ਕਰੇ। ਲੇਕਿਨ ਇੱਥੇ ਕੁਝ ਹੋਰ ਹੀ ਹੁੰਦਾ ਜਾ ਰਿਹਾ, ਤਾਂ ਜਿਹੜਾ ਹੈਗਾ ਉਹ ਪੂਰੀ ਮਨੁੱਖਤਾ ਲਈ ਚਿੰਤਾਜਨਕ ਹੈਗਾ। ਸੋ ਸਾਨੂੰ ਇਹਦੇ ਲਈ ਸਿਆਣਾ ਹੋਣਾ ਪਵੇਗਾ, ਪਬਲਿਕ ਨੂੰ ਸਿਆਣੇ ਹੋਣਾ ਪਵੇਗਾ ਤੇ ਜਦੋਂ ਕੋਈ ਲੀਡਰ ਚੁਣਦੇ ਨੇ ਤਾਂ ਬੜਾ ਸੋਚ ਸਮਝ ਕੇ ਤੁਹਾਨੂੰ ਚੁਣਨਾ ਪਵੇਗਾ, ਕਿਉਂਕਿ ਇੱਕ ਮਾੜਾ ਲੀਡਰ ਤੁਹਾਨੂੰ ਸਾਰੇ ਵਿਸ਼ਵ ਨੂੰ ਜਿਹੜਾ ਹੈਗਾ ਉਹ ਕਿਸੇ ਵੱਡੀ ਜੰਗ ਦੇ ਵਿੱਚ ਝੋਕ ਸਕਦਾ ਹੈ ਜਾਂ ਤੁਹਾਡੇ ਬੱਚਿਆਂ ਦਾ ਜਿਹੜਾ ਫਿਊਚਰ ਆ ਉਹ ਖਰਾਬ ਕਰ ਸਕਦਾ ਹੈ। ਸੋ ਇਹ ਸਾਨੂੰ ਦੇਖਣਾ ਹੋਵੇਗਾ। ਤੇ ਦੂਸਰੇ ਪਾਸੇ ਜਿਹੜਾ ਹੈਗਾ ਐਲੋਨ ਮਸਕ, ਤਾਂ ਉਹ ਜਿਹੜੇ ਫੈਸਲੇ ਲੈ ਰਿਹਾ ਸੀ ਉਹਦੇ ਖਿਲਾਫ ਵੀ ਅਮਰੀਕਾ ਦੇ ਵਿੱਚ ਰੋਸ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੇ ਜਿਹੜੇ ਸਮੀਕਰਨ ਨੇ ਉਹ ਕਾਫੀ ਬਦਲਣਗੇ, ਕਾਫੀ ਬਦਲਣਗੇ ਤੇ ਇਹਦਾ ਰਿਜ਼ਲਟ ਕੀ ਹੋਵੇਗਾ, ਸਿੱਟਾ ਕੀ ਹੋਵੇਗਾ? 1930 ਦੇ ਵਿੱਚ ਕਹਿੰਦੇ ਅਮਰੀਕਾ ਨੇ ਇਸੇ ਤਰ੍ਹਾਂ ਟੈਰਿਫ ਲਾਏ ਸੀਗੇ ਤੇ ਅਮਰੀਕਾ ਦੀ ਜਿਹੜੀ ਇਕਨੋਮੀ ਹੈ ਉਹ ਬੁਰੀ ਤਰ੍ਹਾਂ ਫੇਲ ਹੋ ਗਈ ਸੀ, ਰਿਸੈਸ਼ਨ ਆ ਗਿਆ ਸੀ ਤੇ ਜਿਸ ਨੂੰ ਸੈੱਟ ਹੋਣ ਨੂੰ 12-13 ਸਾਲ ਲੱਗੇ ਸੀ। ਕੀ ਹੁਣ ਫੇਰ ਉਹੀ ਇਤਿਹਾਸ ਦੁਹਰਾਇਆ ਜਾ ਰਿਹਾ ਹੈ? ਇਹ ਕੋਈ ਪਤਾ ਨਹੀਂ। ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕੀ ਹੋਵੇਗਾ। ਸੋ ਕੈਨੇਡਾ ਜਿਹੜਾ ਉਹ ਕਾਫੀ ਸਖਤ ਹੋਇਆ ਹੈ ਇਮੀਗ੍ਰਾਂਟ ਪ੍ਰਤੀ ਤੇ ਬਹੁਤ ਸਾਰੇ ਲੋਕਾਂ ਨੂੰ ਏਅਰਪੋਰਟ ਤੋਂ ਹੀ ਵਾਪਸ ਭੇਜ ਦਿੱਤਾ ਜਾਂਦਾ ਜੇ ਉਹਨਾਂ ਕੋਲ ਪ੍ਰੋਪਰ ਆਨਸਰ ਨਹੀਂ ਹੈਗੇ ਸਵਾਲਾਂ ਦੇ। ਤੇ ਜੇ ਉਹਨਾਂ ਨੂੰ ਇਮੀਗ੍ਰੇਸ਼ਨ ਅਫੀਸਰ ਪੁੱਛਦਾ ਵੀ ਜੇ ਤੁਸੀਂ ਵਿਜ਼ਿਟ ਕਰਨ ਆਏ ਹੋ, ਤੁਸੀਂ ਐਜ ਏ ਟਰੈਵਲਰ ਆਏ ਹੋ, ਤਾਂ ਤੁਸੀਂ ਕਿੱਥੇ ਜਾਣਾ ਹੈ, ਤੁਹਾਡੇ ਕੋਲ ਕਿੱਥੇ ਦੀ ਬੁਕਿੰਗ ਹੈ, ਕੋਈ ਹੋਟਲ ਬੁਕਿੰਗ ਹੈਗੀ ਹੈ, ਐਡਰੈਸ ਹੈਗਾ, ਇੱਕ ਦੂਸਰੇ ਦੇ ਮੂੰਹ ਵੱਲ ਝਾਕਦੇ ਰਹਿੰਦੇ ਨੇ। ਕਿਉਂਕਿ ਸਾਡਾ ਮਕਸਦ ਇਹ ਹੈ ਵੀ ਅਸੀਂ ਪੇਪਰ ਕਿਸੇ ਹੋਰ ਗੱਲ ਤੇ ਲਾਏ ਹੁੰਦੇ ਨੇ ਤੇ ਨਾ ਹੀ ਅਸੀਂ ਆਪਣੇ ਜਿਹੜਾ ਕੰਸਲਟੈਂਟ ਆ ਉਹਨੂੰ ਪੁੱਛਿਆ ਹੁੰਦਾ ਕਿ ਉਹਨੇ ਕੀ ਪੇਪਰਾਂ 'ਚ ਭਰਿਆ, ਨਾ ਹੀ ਸਾਨੂੰ ਕੋਈ ਆਪ ਪਤਾ ਹੁੰਦਾ ਤੇ ਅਸੀਂ ਫਿਰ ਇੱਕ ਦੂਜੇ ਦੇ ਮੂੰਹ ਵੱਲ ਝਾਕਦੇ ਰਹਿੰਦੇ ਹਾਂ, ਸਾਡੇ ਕੋਲ ਆਨਸਰ ਨਹੀਂ ਹੁੰਦਾ ਤੇ ਅਗਲੇ ਵਾਪਸ ਭੇਜ ਦਿੰਦੇ ਨੇ। ਸੋ ਇਸੇ ਤਰ੍ਹਾਂ ਜਿਹੜੇ ਸਟੂਡੈਂਟਸ ਨੇ ਉਹਨਾਂ ਤੇ ਵੀ ਕਾਫੀ ਸਖਤਾਈ ਹੋਈ ਹੈ। ਇਸੇ ਤਰ੍ਹਾਂ ਜਿਹੜੇ ਲੋਕ ਇੱਥੇ ਆ ਕੇ ਜਿਨ੍ਹਾਂ ਕੋਲ ਕੋਈ ਵਰਕ ਪਰਮਿਟ ਹੈ ਨਹੀਂ, ਕੋਈ ਸਟੇਟਸ ਹੈ ਨਹੀਂ, ਉਹ ਚਾਹੁੰਦੇ ਨੇ ਕਿ ਟਿਕਟ ਜੋਗੇ ਪੈਸੇ ਹੀ ਬਣਾ ਲਈਏ, ਕੈਸ਼ ਤੇ ਕੰਮ ਕਰ ਰਹੇ ਨੇ, ਤੇ ਉਹਨਾਂ ਤੇ ਜਿਹੜੀ ਪਿਛਲੇ ਦਿਨਾਂ 'ਚ ਕਾਫੀ ਛਾਪੇਮਾਰੀ ਹੋਈ ਹੈ। ਤੇ ਤੁਸੀਂ ਪੜ੍ਹ ਹੀ ਲਿਆ ਹੋਣਾ ਖਬਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜੀਆਂ ਹੈਗੀਆਂ ਉਹ ਆਹ ਜਿਹੜੀਆਂ ਕੰਪਨੀਆਂ ਨੇ ਉਹ ਲੋਕਾਂ ਨੂੰ ਕੈਸ਼ ਪੈਸਿਆਂ ਤੇ ਰੱਖ ਲੈਂਦੀਆਂ ਨੇ ਤੇ ਕੈਸ਼ ਪੈਸਿਆਂ ਤੇ ਰੱਖ ਕੇ ਉਹਨਾਂ ਤੋਂ ਘੱਟ ਮਨੀ ਤੇ ਕੰਮ ਕਰਾਉਂਦੀਆਂ ਨੇ। ਤੇ ਫਿਰ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਜੇ ਗੌਰਮੈਂਟ ਨੂੰ ਪਤਾ ਲੱਗ ਜਾਂਦਾ ਤਾਂ ਫਿਰ ਛਾਪੇ ਤਾਂ ਪੈਣੇ ਹੀ ਨੇ। ਤੇ ਉਹ ਛਾਪੇ ਪਏ ਨੇ ਤੇ ਕਾਫੀ ਸਾਰੇ ਲੋਕ ਨੇ ਜਿਹੜੇ ਉਹ ਮੈਨੂੰ ਨਹੀਂ ਪਤਾ ਕਿ ਆਪਣੀ ਕਮਿਊਨਿਟੀ ਦੇ ਨੇ ਜਾਂ ਕਿਸੇ ਹੋਰ ਦੇ ਨੇ, ਸਾਰੀਆਂ ਕਮਿਊਨਿਟੀਆਂ 'ਚ ਇਹ ਜਿਹੜਾ ਹੈਗਾ ਇਸ ਤਰ੍ਹਾਂ ਦਾ ਕੰਮ ਚੱਲਦਾ, ਇਕੱਲੀ ਸਾਡੀ ਕਮਿਊਨਿਟੀ ਨਹੀਂ ਹੈ। ਸੋ ਇਸ ਤਰ੍ਹਾਂ ਹੋ ਰਿਹਾ। ਕਾਫੀ ਸਾਰੇ ਜਿਹੜੇ ਰੂਲ ਨੇ ਉਹਨਾਂ ਨੂੰ ਸਾਡੇ ਜਿਹੜੇ ਨਵੇਂ ਆਏ, ਮੈਂ ਨਵੇਂ ਆਏ ਕਹੂੰਗਾ ਜਾਂ ਪੁਰਾਣੇ ਵੀ ਕਹਿ ਲਓ, ਇਮੀਗ੍ਰਾਂਟਸ ਆਏ ਨੇ ਕਹਿ ਲਓ, ਤੋੜ ਰਹੇ ਨੇ। ਅਤੇ ਉਹ ਲੋਕਾਂ ਦੇ ਵਿੱਚ ਜਿਹੜੀ ਹੈਗੀ ਇੱਕ ਤਰ੍ਹਾਂ ਦੀ ਨਿਰਾਸ਼ਤਾ ਪੈਦਾ ਹੋ ਰਹੀ ਹੈ। ਇੱਥੋਂ ਦੇ ਜਿਹੜੇ ਲੋਕਲ ਲੋਕ ਨੇ, ਜਿਹੜੇ ਸਾਡੇ ਤੋਂ ਪਹਿਲਾਂ ਦੇ ਇੱਥੇ ਆਏ ਹੋਏ ਲੋਕ ਨੇ, ਅਤੇ ਉਹ ਜਿਹੜੇ ਹਨ ਉਹ ਵੀ ਕਾਫੀ ਅਪਸੈਟ ਨੇ। ਸੋ ਇਲੈਕਸ਼ਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਜਿਹੜੀ ਕਿ ਪੋਲੀਟਿਕਸ ਹੈ ਉਹ ਦੇਖਣ ਨੂੰ ਮਿਲ ਰਹੀ ਆ। ਉਹੀ ਇੰਡੀਆ ਵਾਲਾ ਕੰਮ ਜਿਹੜਾ ਇੱਥੇ ਫੜਿਆ ਹੋਇਆ, ਮਤਲਬ ਜਾਅਲੀ ਵੋਟਾਂ ਬਣਾਉਣੀਆਂ, ਜਾਅਲੀ ਨੋਮੀਨੇਸ਼ਨ ਕਰਵਾ ਲੈਣੀ ਅਤੇ ਖੜ੍ਹ ਜਾਣਾ, ਸਿਰਫ ਇਸ ਲਈ ਕਿ ਲੋਕਾਂ ਦੇ ਵਿੱਚ ਮੇਰੀ ਬੱਲੇ ਬੱਲੇ ਹੋਵੇ, ਲੋਕ ਉੱਧਰ ਮੇਰੇ ਗਲਾਂ 'ਚ ਹਾਰ ਪੈਣ, ਲੋਕ ਮੈਨੂੰ ਭੋਗਾਂ, ਪਾਠਾਂ, ਵਿਆਹਾਂ 'ਤੇ ਬੁਲਾਉਣ ਅਤੇ ਲੋਕ ਕਹਿਣ ਵਾਹ ਜੀ ਵਾਹ, ਆਹ ਸਾਡਾ ਲੀਡਰ ਜਾ ਰਿਹਾ ਹੈ। ਅਤੇ ਲੋਕਾਂ ਨੂੰ ਹੁੰਦਾ ਕਿ ਸਾਡਾ ਕੋਈ ਆਪਣਾ ਬੰਦਾ ਆ ਜਾਵੇ ਜਿਹਦੇ ਨਾਲ ਅਸੀਂ ਖੜ੍ਹ ਖੜ੍ਹ ਕੇ ਫੋਟੋਆਂ ਖਿਚਾਈਏ, ਅਖਬਾਰਾਂ 'ਚ ਲਵਾਈਏ ਅਤੇ ਇੰਡੀਆ ਜਾ ਕੇ ਹਵਾ ਕਰੀਏ ਕਿ ਵੀ ਆਹ ਬੰਦਾ ਦੇਖੋ ਮੈਨੂੰ ਜਾਣਦਾ। ਸੋ CBC ਨੇ ਇੱਕ ਬਣਾਈ ਸੀ ਡਾਕੂਮੈਂਟਰੀ ਸਮੋਸਾ ਪੋਲੀਟਿਕਸ। ਤੋਂ ਸਮੋਸਾ ਪੋਲੀਟਿਕਸ ਆ ਜਿਹੜੀ ਅਸੀਂ ਇੱਥੇ ਵੀ ਲੈ ਆਏ ਹਾਂ। ਸੋ ਅੱਜ ਕੱਲ੍ਹ ਜਿਹੜੇ ਕੈਂਡੀਡੇਟ ਖੜ੍ਹੇ ਨੇ ਉਹ ਸਾਰੇ ਹੀ ਬਰੈਂਪਟਨ ਦੇ ਵਿੱਚ ਤਾਂ ਸਾਰੇ ਸਾਡੇ ਪੰਜਾਬੀ ਜਾਂ ਕਹਿ ਲਓ ਇੰਡੀਅਨ ਹੀ ਖੜ੍ਹੇ ਨੇ, ਠੀਕ ਹੈ। ਤਾਂ ਉੱਥੇ ਖੂਬ ਅੱਜ ਕੱਲ੍ਹ ਜਿਹੜੇ ਹੈਗੇ ਨੇ ਆਫਿਸ ਇਹਨਾਂ ਦੇ ਕੈਂਡੀਡੇਟਸ ਦੇ, ਉੱਥੇ ਖੂਬ ਪਕੌੜੇ, ਆਪਣੇ ਕੀ ਹੈ, ਸਮੋਸੇ, ਇਹ ਇੰਡੀਅਨ ਜਿਹੜਾ ਫੂਡ ਆ ਉਹ ਚੱਲਦਾ ਅਤੇ ਲੋਕਾਂ ਨੂੰ ਮੌਜਾਂ ਲੱਗੀਆਂ ਹੋਈਆਂ ਨੇ। ਹੋ ਸਕਦਾ ਕਿਤੇ ਇੱਧਰ ਉੱਧਰ ਹੋ ਕੇ ਦਾਰੂ ਸਿੱਕਾ ਵੀ ਚੱਲਦਾ ਹੋਵੇ। ਸੋ ਉਹੀ ਜਿਹੜੀਆਂ ਚੀਜ਼ਾਂ ਨੇ ਅਸੀਂ ਇੱਥੇ ਲੈ ਆਏ ਹਾਂ। ਤਾਂ ਉਹੀ ਅਸੀਂ ਮਤਲਬ ਜਿੱਦਾਂ ਕਹਿੰਦੇ ਹਾਂ ਕਿ ਤੂੰ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਵੋਟ ਮੈਨੂੰ ਪਾਉਣ, ਵੀ ਜਿਵੇਂ ਰਿਸ਼ਤੇਦਾਰਾਂ ਦਾ ਕੋਈ ਦਿਮਾਗ ਨਹੀਂ ਹੁੰਦਾ। ਸੋ ਤੁਸੀਂ ਸੋਚ ਸਮਝ ਕੇ ਜਿਹੜੀ ਹੈਗੀ ਆ ਵੋਟ ਪਾਉਣੀ ਆ, ਸੋਚ ਸਮਝ ਕੇ ਸਰਕਾਰ ਚੁਣਨੀ ਆ। ਸੋ ਜਿਹੜੇ ਮੁੱਦੇ ਤੁਹਾਨੂੰ ਮਹਿਸੂਸ ਹੁੰਦੇ ਨੇ ਕਿ ਇਹਨਾਂ 'ਤੇ ਗੱਲ ਹੋਣੀ ਚਾਹੀਦੀ ਆ, ਤਾਂ ਉਹ ਆਪਣੇ ਕੈਂਡੀਡੇਟਸ ਨੂੰ ਜ਼ਰੂਰ ਪੁੱਛੋ। ਸੋ ਜਿਹੜੇ ਤੁਹਾਡੇ ਨਾਲ ਪਿੱਛੇ ਵਾਅਦੇ ਕੀਤੇ ਸੀ, ਜੇ ਉਹ ਨਹੀਂ ਪੂਰੇ ਹੋਏ ਤਾਂ ਉਹਨਾਂ ਤੋਂ ਵੀ ਜ਼ਰੂਰ ਪੁੱਛੋ। ਸੋ ਆਪਣਾ ਦਿਮਾਗ ਹੈ ਜਿਹੜਾ ਵਰਤੋ, ਕਿਸੇ ਦੇ ਕਹੇ 'ਤੇ ਵੋਟ ਨਾ ਪਾਓ, ਕਿਸੇ ਦੇ ਕਹੇ 'ਤੇ ਵੋਟ ਨਾ ਬਣਾਓ, ਕਿਸੇ ਦੇ ਕਹੇ 'ਤੇ ਕਿਸੇ ਪਾਰਟੀ ਪਿੱਛੇ ਨਾ ਜਾਓ। ਉਸ ਪਾਰਟੀ ਦਾ ਪਹਿਲਾਂ ਕਨਸਟੀਟਿਊਸ਼ਨ ਪੜ੍ਹੋ, ਉਸ ਪਾਰਟੀ ਦਾ ਕਿਸ ਤਰ੍ਹਾਂ ਦੀਆਂ ਪਾਲਿਸੀਜ਼ ਨੇ ਉਹ ਦੇਖੋ, ਤਾਂ ਉਹ ਪਾਰਟੀ ਤੁਹਾਡੇ ਲਈ ਕੀ ਕਰੇਗੀ, ਤੁਹਾਡੇ ਬੱਚਿਆਂ ਲਈ ਕੀ ਕਰੇਗੀ, ਐਜੂਕੇਸ਼ਨ ਲਈ, ਹੈਲਥ ਲਈ ਕੀ ਕਰੇਗੀ, ਸੋ ਉਹ ਦੇਖੋ। ਸੋ ਤਾਂ ਹੀ ਹੈ ਤੁਸੀਂ ਜਿਹੜੀ ਆਪਣੀ ਵੋਟ ਪਾਓ, ਅਤੇ ਨਹੀਂ ਤਾਂ ਫਿਰ ਤੁਹਾਨੂੰ ਖਤਰਨਾਕ ਨਤੀਜੇ ਨੇ ਜਿਹੜੇ ਉਹ ਭੁਗਤਣੇ ਪੈਣਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਕੈਨੇਡਾ ਵੀ ਸਟਰੋਂਗ ਹੋਣਾ ਚਾਹੀਦਾ ਅਤੇ ਤੁਸੀਂ ਆਪ ਵੀ ਸਟਰੋਂਗ ਹੋਣੇ ਚਾਹੀਦੇ ਹੋ, ਜਿੱਥੇ ਅਫੋਰਡੇਬਲ ਲਾਈਫ ਅਤੇ ਤੁਹਾਡਾ ਜਿਹੜਾ ਅਫੋਰਡੇਬਲ ਘਰ ਨੇ ਉਹ ਤੁਹਾਨੂੰ ਹੋਣ, ਨਹੀਂ ਤਾਂ ਤੁਹਾਡੇ ਬੱਚੇ ਇਸ ਮੁਲਕ ਦੇ ਵਿੱਚ ਕਦੀ ਵੀ ਘਰ ਨਹੀਂ ਲੈ ਸਕਣਗੇ, ਕਦੀ ਵੀ ਚੰਗੇ ਤਰੀਕੇ ਨਾਲ ਰਹਿ ਨਹੀਂ ਸਕਣਗੇ। ਸੋ ਜੇ ਉਹ ਆਪਣਾ ਲਾਈਫ ਵਧੀਆ ਨਹੀਂ ਗੁਜ਼ਾਰ ਸਕਦੇ ਤਾਂ ਫਿਰ ਉਹ ਕ੍ਰਾਈਮ ਵਾਲੇ ਪਾਸੇ ਨੂੰ ਜਾਣਗੇ ਜਾਂ ਡਰੱਗ ਵਾਲੇ ਪਾਸੇ ਨੂੰ ਜਾਣਗੇ, ਕਿਉਂਕਿ ਨਿਰਾਸ਼ਤਾ ਜਿਹੜੀ ਉਹ ਜੁੜੀ ਹੋਈ ਹੈ ਇਹਨਾਂ ਸਾਰੀਆਂ ਚੀਜ਼ਾਂ ਨਾਲ।
ਸੋ ਉਮੀਦ ਕਰਦਾ ਹਾਂ ਦੋਸਤੋ ਕਿ ਤੁਹਾਨੂੰ ਇਹ ਛੋਟੀ ਜਿਹੀ ਗੱਲਬਾਤ ਹੈ ਜਿਹੜੀ ਉਹ ਚੰਗੀ ਲੱਗੀ ਹੋਵੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕੋਈ ਹੋਰ ਪ੍ਰੋਗਰਾਮ ਲੈ ਕੇ ਆਵਾਂਗੇ, ਮਤਲਬ ਕਿਸੇ ਸਾਹਿਤ ਦੀ ਗੱਲ ਕਰਾਂਗੇ, ਕੋਈ ਇੰਟਰਵਿਊ ਕਰਾਂਗੇ ਜਾਂ ਕਿਸੇ ਟਰੈਵਲ ਤੇ ਚੱਲਾਂਗੇ। ਇਹ ਤਾਂ ਹੁਣ ਆਉਣ ਵਾਲੇ ਪ੍ਰੋਗਰਾਮ 'ਚ ਦੇਖਾਂਗੇ। ਤੇ ਤੁਹਾਨੂੰ ਸਾਰਿਆਂ ਨੂੰ ਇਹ ਕਹਿੰਦਾ ਹਾਂ ਕਿ ਜਿਹੜੀ ਜ਼ਿੰਦਗੀ ਹੈ, ਜੋ ਤੁਸੀਂ ਸੁਪਨੇ ਲਏ ਹੋਏ ਨੇ, ਇਹਨਾਂ ਨੂੰ ਕੱਲ੍ਹ ਤੇ ਨਾ ਛੱਡੋ, ਇਹਨਾਂ ਨੂੰ ਮਾਣੋ, ਚੰਗਾ ਸਾਹਿਤ ਪੜ੍ਹੋ, ਚੰਗਾ ਸੰਗੀਤ ਸੁਣੋ ਤੇ ਚੰਗੇ ਪੱਖ ਦਾ ਸਾਥ ਦਿਓ। ਇਹਦੇ ਨਾਲ ਹੀ ਜੋ ਫਿਰ ਆ ਗਿਆ Major Mangat, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।